ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਮਾਈਕ ਨਹੀਂ ਭਲ ਕਰਨ ਦੇ।
ਕਿਹੜਾ ਥਾਣੇਦਾਰ ਜੀ? ਗੁਰਦੀਪ ਵਾਲੀਆ ਤੇ ਬਟਾਲੇ ਤੋਂ। ਤੇ ਵਾਲੀਆ ਸਾਹਿਬ, ਇਹ ਇਹ ਕੌਣ ਹੈ ਮੁੰਡਾ? ਨਹੀਂ, ਗੱਡੀ ਦੇ ਕਾਗਜ਼ ਘਰ ਰਹਿਣ ਦੀ ਨਹੀਂ ਗੱਲ ਕੀਤੀ ਵਾਲੀਆ ਸਾਹਿਬ। ਇਹਨੂੰ ਸਿੰਬਲ ਚੌਂਕ 'ਚ ਨਾਕਾ ਲਾਇਆ ਸੀ, ਕਾਲੇ ਸ਼ੀਸ਼ੇ ਕੀਤੇ ਸਾਰੇ, ਅਗਲੇ ਬੰਨੇ ਵੀ ਕਾਲੀ ਫਿਲਮ ਲਾਈ ਆ, ਔਰ ਇਹਨਾਂ ਨੇ ਗੱਡੀ ਭਜਾ ਲਈ ਇੱਥੋਂ ਸ਼ਹਿਰ ਦੇ ਵਿੱਚ। ਅੱਧਾ ਸ਼ਹਿਰ ਇਹਨਾਂ ਨੇ ਅੱਗੇ ਨਾਕੇ ਤੇ ਹੱਥ ਲਾ- ਉਹਨੂੰ ਦਿੱਤਾ ਹੱਥ ਤੇ ਉੱਥੋਂ ਇਹਨਾਂ ਗੱਡੀ ਭਜਾ ਲਈ ਆ। ਆਹ ਲੋ, ਕਰੋ ਗੱਲ, ਇਹਨੇ ਗੱਡੀ ਬੰਦ ਕੀਤੀ ਜੀ ਹੁਣ। ਆਹ ਲੋ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ, ਆਵਾਜ਼ ਨਹੀਂ ਆਉਂਦੀ ਹੈ। ਗੁਰਕੀਰਤ। ਹੈਲੋ, ਹਾਂਜੀ ਹਾਂਜੀ ਭਾਈ ਸਾਹਿਬ, ਕੌਣ ਬੋਲਦੇ ਹੋ? ਵਧੀਆ ਵਧੀਆ, ਠੀਕ ਹੈ ਜੀ। ਇਹ ਦੱਸਿਆ ਨਹੀਂ ਇਹਨੇ ਕੁਝ ਵੀ? ਨਹੀਂ, ਜੇ ਫਿਰ ਇਹਨਾਂ ਨੇ ਦੱਸਿਆ ਹੀ ਨਹੀਂਗਾ ਤੇ ਇਹਨਾਂ ਨੇ ਫਿਰ ਮਦਦ ਕੀ ਲੈਣੀ ਤੁਹਾਡੇ ਕੋਲ, ਜੇ ਤੁਹਾਨੂੰ ਦੱਸਿਆ ਹੀ ਨਹੀਂ ਵੀ ਕੀ ਕੀਤਾ ਅਸੀਂ। ਸਪੈਸ਼ਲ ਨਾਕਾ, ਸਪੈਸ਼ਲ ਨਾਕਾਬੰਦੀ ਕੀਤੀ ਸੀ ਕਾਹਨੂੰਵਾਨ ਰੋਡ ਤੇ ਆ ਸਿੰਬਲ ਚੌਂਕ ਲਾਗੇ, ਤੇ ਗੱਡੀ ਆਈ ਦਿੱਲੀ ਨੰਬਰ, ਇਹਨੂੰ ਰੋਕਿਆ। ਇਹਨਾਂ ਸਾਰੇ ਬੰਨੇ ਜਾਲੀਆਂ ਲਾਈਆਂ ਸੀ, ਅੱਗੇ ਵੀ ਲਾਈਆਂ ਸੀ। ਗੱਡੀ ਇਹਨਾਂ ਲਈ ਭਜਾ ਤਾਂ ਅਗਲੇ ਨਾਕੇ ਤੇ ਮੈਸੇਜ ਕੀਤਾ, ਉਹਨਾਂ ਨੇ ਹਸਪਤਾਲੋਂ ਕੋਈ ਭਜਾ ਲਈ। ਤੇ ਹਾਂਜੀ ਹਾਂਜੀ, ਤੇ ਉਹ ਵੀ ਫਿਰ ਫੜੇ ਗਏ, ਅੱਗੋਂ ਜਾ ਕੇ ਫਿਰ ਮਿਲ ਪਏ ਸਾਨੂੰ, ਫਿਰ ਅੱਧਾ ਕੁ ਸ਼ਹਿਰ ਘੁੰਮ ਘੰਮ ਕੇ। ਗਲਤੀ ਯਾਰ ਆ ਵੇਖੋ ਸਮਾਂ ਭਾਜੀ, ਵੇਖੋ ਅਸੀਂ ਸਾਡਾ ਇਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ, ਅਸੀਂ ਚਾਹੁੰਦੇ ਆ ਵੀ ਬੱਚੇ ਬਚੇ ਰਹਿਣ। ਵੇਖੋ ਜਿਸ ਤਰ੍ਹਾਂ ਦਾ ਮਾਹੌਲ ਚੱਲਦਾ ਕਈਆਂ ਥਾਵਾਂ ਤੇ ਇਸ ਤਰ੍ਹਾਂ ਮਤਲਬ ਫਾਇਰਿੰਗ ਵੀ ਹੋਈ ਹੈ ਵੀ ਜਦੋਂ ਗੱਡ- ਗੱਡੀ। ਇੰਸਪੈਕਟਰ ਸੁਰਿੰਦਰ ਸਿੰਘ ਜੀ, ਟ੍ਰੈਫਿਕ ਇੰਚਾਰਜ ਬਟਾਲਾ। ਆਹ ਨਾਕਾਬੰਦੀ ਕੀਤੀ ਸੀ ਇੱਥੇ ਬਟਾਲੇ ਵਿੱਚ ਹੀ ਕਾਹਨੂੰਵਾਨ ਰੋਡ ਤੇ, ਆਹ, ਸ਼ਾਸਤਰੀ ਨਗਰ ਮੋੜ ਤੇ। ਉਹ ਗੱਡੀ ਇੱਕ ਆਈ ਦਿੱਲੀ ਨੰਬਰ, ਉਹਨੂੰ ਰੁਕਣ ਦਾ ਇਸ਼ਾਰਾ ਤਾਂ ਮੈਂ ਵੀ ਇੱਥੇ ਖਲੋਤਾ, ਸਾਰੇ ਬੰਦੇ ਸੜਕ ਤੇ ਲੋਕ ਖਲੋਤੇ, ਨੂੰ ਇਸ਼ਾਰਾ ਦਿੱਤਾ, ਉਹਨੇ ਗੱਡੀ ਭਜਾ ਲਈ ਆ। ਗੱਡੀ ਭਜਾ ਲਈ ਤੇ ਉਹਦੇ ਬਾਅਦ ਵਿੱਚ ਉਹਦਾ ਪਿੱਛਾ ਕਰਕੇ ਫਿਰ ਬਾਕੀ ਨਾਕਿਆਂ ਤੇ ਸਾਰਿਆਂ ਦੇ ਇਹਨਾਂ ਨੂੰ ਮੈਸੇਜ ਭੇਜਿਆ ਤੇ ਫਿਰ ਇਹਨੂੰ ਸ਼ਹਿਰ ਦੇ ਵਿੱਚ ਕਾਬੂ ਕਰਕੇ ਲਿਆਂਦਾ ਜੀ ਤੇ ਬਣਦੀ ਕਾਰਵਾਈ ਕਰਤੀ ਹੈ, ਗੱਡੀ ਇੰਪਾਊਂਡ ਕਰਤੀ ਹੈ ਜੀ।
ਪਤਾ ਲੱਗਾ, ਇਹ ਵੀ ਸੁਣਿਆ ਵਾ ਕਿ ਰਿਕਾਰਡਿੰਗ ਵੀ ਹੋਈ।
ਹੈ ਕਿ ਪੁਲਿਸ ਅਫਸਰਾਂ ਦੇ ਫੋਨ ਆ ਰਹੇ ਤੁਹਾਨੂੰ?
ਇਹ ਵੇਖੋ ਜੀ, ਇਹ ਪੁਲਿਸ ਨੂੰ ਹੀ ਮਾੜਾ ਆਂਦੇ ਨੇ ਤੇ ਅੜ ਜਾਂਦੇ, ਫਿਰ ਪੁਲਿਸ ਵਾਲੇ ਆਉਂਦੇ ਨੇ। ਆਏ ਨੇ ਫੋਨ, ਪਰ ਉਹਨਾਂ ਨੇ ਜਦੋਂ ਇਹਨਾਂ ਦੇ ਸਾਰੇ ਹਾਲਾਤ ਦੱਸੇ ਤੇ ਕਿਸੇ ਨੇ ਵੀ ਇਹਨਾਂ ਦੀ ਹਮਾਇਤ ਨਹੀਂ ਕੀਤੀ, ਕਿਸੇ ਨੇ ਹਾਮੀ ਨਹੀਂ ਭਰੀ ਇਹਨਾਂ ਦੀ।
ਕੀ ਕੀਤਾ ਜਾ ਰਿਹਾ?
ਬਸ ਗੱਡੀ ਫਿਲਹਾਲ ਇਹਨੂੰ ਡਏ ਆ ਜੀ ਕਰਨ, ਜੇ ਤੇ ਕੋਈ ਕਾਗਜ਼ ਪੱਤਰ ਦੇ ਦੇਣਗੇ ਤੇ ਚਲਾਨ ਕਰ ਦਿਆਂਗੇ, ਤੇ ਕੋਰਟ ਦਾ ਚਲਾਨ ਕੀਤਾ ਭਾਰੀ ਜੁਰਮਾਨਾ ਹੋਏਗਾ, ਇਹਨਾਂ ਨੂੰ ਪਤਾ ਲੱਗੇਗਾ ਵੀ। ਫਿਰ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਆ।
ਪਰ ਇੱਕ ਗੱਲ ਦੀ ਬੜੀ ਹੈਰਾਨੀ ਹੈ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਉਹਨਾਂ ਕੋਲ ਉਹਨਾਂ ਦੇ ਮਾਪਿਆਂ ਨਾਲ ਗੱਲ ਕਰਨੀ ਚਾਹੀਦੀ, ਉਹਨਾਂ ਕਰਾਈ ਨਹੀਂ।
ਨਹੀਂ ਕਰਾਉਣਗੇ ਤੇ ਜਾਨ ਛੱਡਾਂਗੇ ਜੀ। ਗੱਲ ਇਹਨਾਂ ਦੇ ਮਾਂ-ਬਾਪ ਤੱਕ ਮਾਂ-ਬਾਪ ਤੱਕ ਗੱਲ ਇਹਨਾਂ ਦੇ ਪੂਰੇ ਧਿਆਨ 'ਚ ਲਿਆਵਾਂਗੇ ਇਹਨਾਂ ਦੇ ਵੱਡਿਆਂ ਦੇ ਵੀ ਆਹ ਤੁਹਾਡੇ ਬੱਚੇ ਸ਼ਹਿਰ ਜਾਣ ਕੇ ਡਏ ਆ ਕੰਮ ਕਰਨ। ਫਿਰ ਮਾਂ ਪਿਓ ਨੂੰ ਤੇ ਪਤਾ ਨਹੀਂ, ਮਾਂ ਪਿਓ ਦੇ ਵਿਚਾਰੇ ਇੰਨੇ ਹੁੰਦੇ ਆ ਆਪਣੇ ਬੱਚਿਆਂ ਲਈ ਵੀ ਇਹ ਨਾ ਕੋਈ ਦੱਸਦੇ ਆ ਤੇ ਇਹ ਸਮਝਦੇ ਨੇ ਵੀ ਅਸੀਂ ਨਵੇਂ ਸਮਾਜ ਦੇ ਨਵੇਂ ਚਿਹਰੇ ਆ ਅਸੀਂ, ਤੇ ਮਾਂ ਪਿਓ ਨੂੰ ਪਤਾ ਕੋਈ ਨਹੀਂ ਵੀ ਮਾਂ ਪਿਓ ਦੇ ਧਿਆਨ 'ਚ ਮੈਂ ਤੇ ਜ਼ਰੂਰ ਗੱਲ ਲਿਆਵਾਂਗਾ ਵੀ ਤੁਹਾਡੇ ਬੱਚਿਆਂ ਨੇ ਆਹ ਕਰਤੂਤ ਕੀਤੀ ਸ਼ਹਿਰ 'ਚ ਆ ਕੇ।